ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਦੇ ਵੱਲੋਂ ਉਪ ਕੁਲਪਤੀ ਪ੍ਰੋਫੈਸਰ ਡਾਕਟਰ ਕਰਮਜੀਤ ਸਿੰਘ ਦੀ ਰਹਿਨੁਮਾਈ ਅਤੇ ਪ੍ਰਿੰਸੀਪਲ ਡਾਕਟਰ ਜਗਸੀਰ ਸਿੰਘ ਬਰਾੜ ਦੀ ਯੋਗ ਅਗਵਾਈ ਦੇ ਵਿੱਚ ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਮਿੱਠੜਾ ਵਿਖੇ ਪੰਜਾਬੀ ਵਿਭਾਗ ਦੇ ਵੱਲੋਂ ਪੰਜਾਬੀ ਭਾਸ਼ਾ ਦੀ ਅੱਖਰਕਾਰੀ ਦੇ ਨਾਲ ਸੰਬੰਧਿਤ ਇੱਕ ਰੋਜ਼ਾ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਜ਼ਿਲ੍ਹਾ ਭਾਸ਼ਾ ਅਫਸਰ ਜਸਪ੍ਰੀਤ ਕੌਰ, homeopathy health care centre RCF ਤੋਂ ਡਾਕਟਰ ਲਵਪ੍ਰੀਤ ਕੌਰ ਅਤੇ ਅੱਖਰਕਾਰ ਸਰਦਾਰ ਕੁਲਵਿੰਦਰ ਸਿੰਘ ਅਤੇ ਮਨੂਜਾ ਇਰਸ਼ਾਦ ਅਤੇ ਡਾਕਟਰ ਹਰਸਿਮਰਨ ਕੌਰ, ਸਹਾਇਕ ਪ੍ਰੋਫੈਸਰ ਪੰਜਾਬੀ ਅਤੇ ਗੁਰੂ ਤੇਗ ਬਹਾਦਰ ਕਾਲਜ ਸਠਿਆਲਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ।
ਹਾਂਜੀ ਮੈਡਮ ਜੀ, ਕਿ ਅੱਜ ਭਾਸ਼ਾ ਵਿਭਾਗ ਵੱਲੋਂ ਕਹਿ ਲਓ ਕਿ ਇੱਕ ਵਰਕਸ਼ਾਪ ਲਗਾਈ ਗਈ ਹੈ ਮਿੱਠੜੇ ਕਾਲਜ ਦੇ ਵਿੱਚ, ਕਿਸ ਤਰੀਕੇ ਨਾਲ ਇਹ ਰੂਪਰੇਖਾ ਤਿਆਰ ਕੀਤੀ ਗਈ?
ਹਾਂਜੀ, ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਅੱਖਰਕਾਰੀ ਵਰਕਸ਼ਾਪ ਲਗਾਉਣ ਦਾ। ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਮਿੱਠੜਾ ਵਿਖੇ ਇਹ ਵਰਕਸ਼ਾਪ ਲਗਾਈ ਗਈ ਹੈ। ਅੱਜ ਕੱਲ੍ਹ ਜਿਵੇਂ ਰੁਝਾਨ ਬੱਚਿਆਂ ਦਾ ਬੋਲੀ ਤੋਂ ਤਾਂ ਵਿਸਰ ਹੀ ਰਿਹਾ ਹੈ, ਭਾਸ਼ਾ ਤੋਂ ਵੀ ਵਿਸਰ ਰਿਹਾ ਹੈ, ਪਰ ਲਿਖਾਵਟ ਦੇ ਵਿੱਚ ਵੀ ਬਹੁਤ ਜਿਹੜੀ ਗਿਰਾਵਟ ਵੀ ਆ ਰਹੀ ਹੈ। ਅੱਖਰਾਂ ਨੂੰ ਕਿਸ ਢੰਗ ਨਾਲ ਲਿਖਿਆ ਜਾਵੇ, ਉਸ ਸੰਬੰਧੀ ਬੱਚਿਆਂ ਵਿੱਚ ਲਿਖਾਈ ਦੀ ਸੁੰਦਰਤਾ ਵਧਾਉਣ ਲਈ ਇਹ ਉਪਰਾਲਾ ਬੱਚਿਆਂ ਲਈ ਕੀਤਾ ਗਿਆ ਸੀਗਾ। ਅਤੇ ਜਿਹੜੀ ਅੱਖਰਕਾਰੀ ਵਰਕਸ਼ਾਪ ਹੈ, ਸਾਡੇ ਰਿਸੋਰਸ ਪਰਸਨ ਮੁਨੱਜ਼ਾ ਇਰਸ਼ਾਦ ਜੀ ਅਤੇ ਕੁਲਵਿੰਦਰ ਸਿੰਘ ਜੀ ਵੱਲੋਂ ਲਗਾਈ ਗਈ ਹੈ, ਜਿਹੜੇ ਖੁਦ ਕੈਲੀਗ੍ਰਾਫੀ ਦੇ ਅਤੇ ਸੁੰਦਰ ਲਿਖਾਈ ਦੇ ਮੁਕਾਬਲੇ ਜ਼ਿਲ੍ਹਾ ਪੱਧਰ 'ਤੇ ਜਿੱਤੇ ਵੀ ਹਨ ਅਤੇ ਇਹਨਾਂ ਨੂੰ ਅਵਾਰਡ ਮਿਲੇ ਨੇ। ਅਤੇ ਇਹਨਾਂ ਵੱਲੋਂ ਜਿਹੜੀ ਅੱਜ ਵਰਕਸ਼ਾਪ ਲਗਾਈ ਕਾਫੀ ਸਫਲ ਰਹੀ ਔਰ ਬੱਚਿਆਂ ਦੀ ਇੱਕ ਦਿਨ ਵਿੱਚ ਹੀ ਅਸੀਂ ਕਾਫੀ ਸੁਧਾਰ ਦੇਖਿਆ ਹੈ ਕਿ ਉਹਨਾਂ ਦੀ ਜਿਹੜੀ ਅੱਖਰਾਂ ਦੀ ਬਣਾਵਟ ਹੈ, ਬਹੁਤ ਬਦਲ ਗਈ ਹੈ। ਔਰ ਇਹ ਜ਼ਰੂਰੀ ਵੀ ਹੈ ਕਿ ਸਾਡੀ ਜਿਹੜੀ ਨਿਰੰਕਾਰ ਦੀ ਭਾਸ਼ਾ ਹੈ, ਗੁਰਮੁਖੀ ਲਿਪੀ ਹੈ, ਉਹਦੀ ਜਿਹੜੀ ਬਣਾਵਟ ਉਹ ਖੂਬਸੂਰਤ ਹੋਵੇ, ਤਾਂ ਹੀ ਸਾਡੇ ਜਿਹੜਾ ਅਸੀਂ ਲਿਖ ਕੇ ਜੋ ਭਾਵ ਅਸੀਂ ਪੇਸ਼ ਕਰਨਾ ਚਾਹੁੰਦੇ ਹਾਂ, ਉਹ ਬਹੁਤ ਸੋਹਣੇ ਤਰੀਕੇ ਨਾਲ ਦੂਸਰਿਆਂ ਤੱਕ ਪਹੁੰਚਦੇ ਨੇ।
ਮੈਡਮ, ਜੇ ਗੱਲ ਕਰੀਏ ਕੱਲ੍ਹ ਕਹਿ ਲਓ ਕਿ ਇੱਕ ਕਹਿ ਲਓ ਕਿ ਪੰਜਾਬ ਸਰਕਾਰ ਵੱਲੋਂ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਇੱਕ ਪ੍ਰੋਗਰਾਮ ਵੀ ਜਿਹੜਾ ਕਿ ਵਿਰਸੇ ਨੂੰ ਲੈ ਕੇ ਕੀਤਾ ਜਾ ਰਿਹਾ, ਤਾਂ ਉਸ ਤਰੀਕੇ ਨਾਲ ਭਾਸ਼ਾ ਵਿਭਾਗ ਵੱਲੋਂ ਕੀ ਉਪਰਾਲੇ ਨਾਲ?
ਹਾਂਜੀ, ਜਿਵੇਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਵਿਰਾਸਤੀ ਮੇਲਾ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕਰਵਾਇਆ ਜਾਂਦਾ, ਜੋ ਕਿ ਹਰ ਸਾਲ ਹੀ ਕਰਵਾਇਆ ਜਾਂਦਾ ਹੈ। ਸੱਭਿਆਚਾਰਿਕ ਅਤੇ ਸੈਰ ਸਪਾਟਾ ਵਿਭਾਗ ਪੰਜਾਬ ਵੱਲੋਂ ਇਹੋ ਜਿਹੇ ਉਪਰਾਲੇ ਹਰ ਸਾਲ ਪੰਜਾਬ ਸਰਕਾਰ ਕਰ ਰਹੀ ਹੈ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਉਸ ਜ਼ਿਲ੍ਹਿਆਂ ਦੀ ਖਾਸੀਅਤ ਨੂੰ ਪੂਰੇ ਪੰਜਾਬ ਦੇ ਵਿੱਚ ਉਘਾੜਨ ਲਈ ਅਜਿਹੇ ਮੇਲੇ ਲਗਾਏ ਜਾ ਰਹੇ ਨੇ। ਜਿਹੜਾ ਇਹ ਸਮਾਂ ਪੰਜਾਬ ਮੇਲਿਆਂ ਦੀ ਧਰਤੀ ਨਾਲ ਜਾਣਿਆ ਜਾਂਦਾ ਸੀ, ਕੁਝ ਸਮਾਂ ਪਹਿਲਾਂ ਇਹਦੇ ਵਿੱਚ ਖੜੋਤ ਆ ਗਈ ਸੀ, ਤਾਂ ਹੁਣ ਇਹਨੂੰ ਫਿਰ ਤੋਂ ਦੁਬਾਰਾ ਰੌਣਕਾਂ ਲਿਆਉਣ ਦੇ ਲਈ, ਲੋਕਾਂ ਨੂੰ ਮੇਲਿਆਂ ਨਾਲ ਜੁੜਨ ਲਈ ਅਜਿਹੇ ਉਪਰਾਲੇ ਕਰ ਰਿਹਾ ਹੈ। ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ ਇਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੂਰਨ ਸਹਿਯੋਗ ਦਿੱਤਾ ਜਾ ਰਿਹਾ ਹੈ, ਸੱਭਿਆਚਾਰਿਕ ਗਤੀਵਿਧੀਆਂ ਨਾਲ ਸੰਬੰਧਿਤ, ਮੰਚ ਸੰਚਾਲਨ ਨਾਲ ਸੰਬੰਧਿਤ ਤੇ ਅਲੱਗ-ਅਲੱਗ ਯੂਨੀਵਰਸਿਟੀ ਕਾਲਜਸ ਦੇ ਵਿਦਿਆਰਥੀਆਂ ਦੀ ਜੋ ਸਟੇਜ ਤੇ ਵੱਖ-ਵੱਖ ਗਤੀਵਿਧੀਆਂ ਦੀ ਪੇਸ਼ਕਾਰੀ ਕੀਤੀ ਜਾਣੀ ਹੈ, ਉਸ ਸੰਬੰਧੀ ਭਾਸ਼ਾ ਦਫ਼ਤਰ ਵੱਲੋਂ ਪੂਰਾ ਸਹਿਯੋਗ ਹੋਵੇਗਾ।
ਮੈਡਮ, ਅੱਜ ਜਿਹੜੀ ਕਿ ਭਾਸ਼ਾ ਵਿਭਾਗ ਵੱਲੋਂ ਕਹਿ ਲਓ ਕਿ ਮਿੱਠੜਾ ਕਾਲਜ ਦੇ ਵਿੱਚ ਜਿਹੜੇ ਕਿ ਇੱਕ ਸੈਮੀਨਾਰ ਵੀ ਕੀਤਾ ਗਿਆ ਵਾ, ਪ੍ਰਦਰਸ਼ਨ ਵੀ ਲਾਈ ਪਈ, ਵਰਕਸ਼ਾਪ ਵੀ ਲਗਾਈ ਗਈ ਹੈ, ਕਿਸ ਤਰੀਕੇ ਨਾਲ ਇਹ ਪ੍ਰੋਗਰਾਮ ਨੂੰ ਲਿਖਿਆ ਗਿਆ?
ਵਰਕਸ਼ਾਪ। ਐਕਚੁਅਲੀ ਜਿਹੜੀ ਇਹ ਵਰਕਸ਼ਾਪ ਲੱਗੀ ਸੀ, ਇਹ ਅੱਖਰਕਾਰੀ ਵਰਕਸ਼ਾਪ ਲੱਗੀ ਸੀ। ਮਤਲਬ ਤੁਸੀਂ ਲਿਖਾਈ ਕਿੱਦਾਂ ਸੁੰਦਰ ਕਰਨੀ ਹੈ, ਪੰਜਾਬੀ ਦੀ ਲਿਖਾਈ ਨੂੰ ਅਸੀਂ ਕਿਸ ਤਰ੍ਹਾਂ ਸੁੰਦਰ ਤਰੀਕੇ ਨਾਲ ਲਿਖ ਸਕਦੇ ਹਾਂ, ਉਹਦੇ ਬਾਰੇ ਇਹ ਵਰਕਸ਼ਾਪ ਸੀਗੀ। ਅਤੇ ਉੱਥੇ ਬੱਚੇ ਸਾਰੇ ਮਿੱਠੜਾ ਕਾਲਜ ਦੇ, SD college ਦੇ ਵੀ ਆਏ ਹੋਏ ਸੀਗੇ ਅਤੇ ਕੁਛ ਇੱਥੋਂ ਟੀਚਰ ਵੀ ਗਏ ਸੀ MGN college ਦੇ। ਉਹਨਾਂ ਨੂੰ ਇਹ ਦੱਸਿਆ ਗਿਆ ਕਿ ਅਸੀਂ ਕਿਹੜੇ ਤਰੀਕੇ ਨਾਲ ਜਿਹੜਾ ਹੈ ਪੰਜਾਬੀ ਨੂੰ ਅਸੀਂ ਸੁੰਦਰ ਲਿਖ ਸਕਦੇ ਹਾਂ।
ਮੈਡਮ, ਕਹਿ ਲਓ ਕਿ ਇਸ ਕਹਿ ਲਓ ਕਿ ਵਰਕਸ਼ਾਪ ਦੇ ਵਿੱਚ ਕਿਹੜੇ ਕਿਹੜੇ ਮਤਲਬ ਕਿ ਜਿਹੜਾ ਕਿ ਕਹਿ ਲਓ ਕਿ ਲੈਕਚਰਰ ਜਾਂ ਅਤਿਥੀ ਪਹੁੰਚੇ ਸੀ?
ਇਹਦੇ ਵਿੱਚ ਇੱਕ ਤਾਂ ਮੈਡਮ ਸੀਗੇ ਲਵਪ੍ਰੀਤ ਕੌਰ ਜੀ, ਡਾਕਟਰ ਨੇ ਉਹ ਹੋਮਿਓਪੈਥੀ ਦੇ, ਉਹ ਮੁੱਖ ਮਹਿਮਾਨ ਵਜੋਂ ਆਏ ਸੀਗੇ ਅਤੇ ਕੁਲਵਿੰਦਰ ਸਿੰਘ ਸੀ, ਉਹ ਸੀਗੇ ਸਾਡੇ ਰਿਸੋਰਸ ਪਰਸਨ ਅਤੇ ਮੈਂ ਸੀ ਰਿਸੋਰਸ ਪਰਸਨ। ਅਤੇ ਅਸੀਂ ਦੋਹਾਂ ਨੇ ਨੁਕਤੇ ਦਿੱਤੇ ਲਿਖਾਈ ਦੇ ਅਤੇ ਜਿਹੜੇ ਮੈਮ ਲਵਪ੍ਰੀਤ ਸੀ ਉਹਨਾਂ ਨੇ ਵੀ ਲੈਕਚਰ ਦਿੱਤਾ। ਇੱਕ ਮੈਮ ਸਠਿਆਲਾ ਕਾਲਜ ਤੋਂ ਆਏ ਹੋਏ ਸੀਗੇ, ਉਹਨਾਂ ਨੇ ਵੀ ਜਿਹੜਾ ਇੱਕ ਲੈਕਚਰ ਦਿੱਤਾ ਸੀਗਾ, ਅੱਜ ਦੀ ਜਿਹੜੀ ਮੀਡੀਆ ਅਤੇ ਪੰਜਾਬੀ ਦੇ ਵਿੱਚ ਉਹਦਾ ਰੋਲ, ਉਹਦੇ 'ਤੇ ਉਹਨਾਂ ਨੇ ਲੈਕਚਰ ਦਿੱਤਾ ਸੀਗਾ। ਕਾਫੀ ਅੱਛੇ ਗੈਸਟ ਸੀਗੇ ਅਤੇ ਨਾਲ ਪ੍ਰਿੰਸੀਪਲ ਸਰ ਸੀ ਜਿਨ੍ਹਾਂ ਦੀ ਪ੍ਰਧਾਨਗੀ ਸੀ।
ਬੱਚੇ ਵੱਲੋਂ ਕਿੱਦਾਂ ਦਾ ਮਤਲਬ ਕਿ ਸਹਿਯੋਗ ਮਿਲਿਆ?
ਬੱਚਿਆਂ ਵੱਲੋਂ ਬਹੁਤ ਅੱਛਾ ਰਿਸਪੋਂਸ ਮਿਲਿਆ। ਪਹਿਲਾਂ ਅਸੀਂ ਇੱਕ ਸ਼ੀਟ ਉਹਨਾਂ ਨੂੰ ਦਿੱਤੀ ਸੀ ਜਿਹਦੇ ਵਿੱਚ ਇੱਕ ਪੈਰਾ ਦਿੱਤਾ ਗਿਆ ਸੀ, ਉਹਦੇ ਵਿੱਚ ਵਰਕਸ਼ਾਪ ਤੋਂ ਪਹਿਲਾਂ ਦੀ ਲਿਖਾਈ ਅਸੀਂ ਕਰਵਾਈ ਅਤੇ ਉਸ ਤੋਂ ਬਾਅਦ ਜਦੋਂ ਅਸੀਂ ਵਰਕਸ਼ਾਪ ਲਗਾ ਲਈ, ਉਹਨਾਂ ਨੂੰ ਸਾਰੇ ਨੁਕਤੇ ਦਿੱਤੇ ਕਿ ਊੜਾ ਐੜਾ ਕਿਸ ਤਰ੍ਹਾਂ ਲਿਖਣਾ, ਪੰਜਾਬੀ ਦੇ ਜਿਹੜੇ ਅੱਖਰ ਨੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਸੁੰਦਰ ਲਿਖ ਸਕਦੇ ਹਾਂ ਤਾਂ ਕਿ ਉਹ ਤੁਹਾਡੇ ਦਿਲ ਦੇ ਉੱਪਰ ਇੱਕਦਮ ਜਾ ਕੇ ਤੁਹਾਨੂੰ ਇੰਪ੍ਰੈਸ ਕਰਨ। ਅਤੇ ਜਦੋਂ ਅਸੀਂ ਇਹ ਉਹਨਾਂ ਨੂੰ ਨੁਕਤੇ ਦਿੱਤੇ, ਵਰਕਸ਼ਾਪ ਦਿੱਤੀ, ਉਸ ਤੋਂ ਬਾਅਦ ਵਾਲੀ ਵੀ ਉਹਨਾਂ ਦੀ ਲਿਖਾਈ ਉਹਦੇ ਵਿੱਚ ਅਸੀਂ ਸ਼ਾਮਿਲ ਕੀਤੀ ਅਤੇ ਇੱਕ ਪੂਰਾ ਪੇਜ ਜਿਹੜਾ ਅਸੀਂ ਬੱਚਿਆਂ ਨੂੰ ਦਿੱਤਾ ਅਤੇ ਬਹੁਤ ਫਰਕ ਪਿਆ ਉਹਦੇ ਨਾਲ, ਵਰਕਸ਼ਾਪ ਦੇ ਨਾਲ।
ਲੱਗਦਾ ਵਾ ਕਿ ਤੁਹਾਨੂੰ ਕਿ ਜਿਹੜੇ ਕਿ ਬੱਚੇ ਇਸ ਚੀਜ਼ਾਂ ਨੂੰ ਲੈ ਕੇ ਬੜੇ ਉਤਸ਼ਾਹਿਤ ਹੋਣ?
ਬਿਲਕੁਲ, ਬਹੁਤ ਬੱਚੇ ਇੰਨੇ ਉਤਸ਼ਾਹਿਤ ਸੀਗੇ, ਉਹ ਬੜੇ ਧਿਆਨ ਨਾਲ ਇਸ ਵਰਕਸ਼ਾਪ ਨੂੰ ਉਹਨਾਂ ਨੇ ਬੜੇ ਧਿਆਨ ਨਾਲ ਕੀਤਾ, ਕਿਉਂਕਿ ਅਸੀਂ ਕਿਹਾ ਸੀਗਾ ਕਿ ਜਿਹੜੀ ਵਰਕਸ਼ਾਪ ਹੈ ਉਹ ਪੰਜਾਬੀ ਲਿਖਾਈ ਨੂੰ ਸੁਧਾਰਨ ਲਈ, ਪੰਜਾਬੀ ਨੂੰ ਪ੍ਰਮੋਟ ਕਰਨ ਲਈ ਬਹੁਤ ਅੱਛੀ ਹੈ। ਅਤੇ ਔਰ ਇਹਦੇ ਨਾਲ ਕੀ ਹੁੰਦਾ ਹੈ, ਤੁਹਾਡੇ ਅੰਦਰ ਇੱਕ ਸਬਰ ਆਉਂਦਾ, ਇੱਕ ਇੱਦਾਂ ਦੀ ਭਾਵਨਾਵਾਂ ਆਉਂਦੀਆਂ ਨੇ ਜਿਹਦੇ ਨਾਲ ਤੁਸੀਂ ਪੰਜਾਬੀ ਨੂੰ ਵੀ, ਪੰਜਾਬੀ ਸਿੱਖਣ ਲਈ ਵੀ ਪ੍ਰੇਰਨਾ ਲੈਂਦੇ ਹੋ ਅਤੇ ਅੱਛੇ ਤਰੀਕੇ ਨਾਲ ਤੁਸੀਂ ਕਰ ਵੀ ਸਕਦੇ ਹੋ, ਪੰਜਾਬੀ ਲਿਖ ਵੀ ਸਕਦੇ ਹੋ।